ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪਿਛਲੇ ਐਪੀਸੋਡ ਦੇ ਵਿੱਚ ਆਪਾਂ ਸਤਿਗੁਰੂ ਰਵਿਦਾਸ ਜੀ ਦੇ ਗੁਰਪੁਰਬ ਨੂੰ ਲੈ ਕੇ ਗੱਲਬਾਤ ਕੀਤੀ ਸੀ ਕਿ ਪੂਰੇ ਸੰਸਾਰ ਦੇ ਵਿੱਚ 647ਵਾਂ ਗੁਰਪੁਰਬ ਮਨਾਉਣ ਦੀਆਂ ਕਿਸ ਤਰ੍ਹਾਂ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਮਤਲਬ ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ ਨੇ। ਔਰ ਉਸ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਪ੍ਰੋਮਿਸ ਕੀਤਾ ਸੀ ਕਿ ਹਰ ਰੋਜ਼ ਸਤਿਗੁਰੂ ਰਵਿਦਾਸ ਜੀ ਦੇ ਨਾਲ ਸੰਬੰਧਿਤ ਜਿਹੜੀਆਂ ਘਟਨਾਵਾਂ ਨੇ, ਉਹਨਾਂ ਦੇ ਵਿੱਚੋਂ ਹਰ ਰੋਜ਼ ਇੱਕ ਘਟਨਾ ਲੈ ਕੇ ਮੈਂ ਤੁਹਾਡੇ ਰੂਬਰੂ ਹੋਵਾਂਗਾ। ਅੱਜ ਇੱਕ ਅਜਿਹੀ ਘਟਨਾ ਸਤਿਗੁਰੂ ਰਵਿਦਾਸ ਜੀ ਦੀ ਜ਼ਿੰਦਗੀ ਦੇ ਵਿੱਚ ਵਾਪਰੀ ਔਰ ਕੁਝ ਲੋਕਾਂ ਨੂੰ ਸਹੀ ਰਸਤੇ ਲਿਆਉਣ ਵਾਸਤੇ ਕਈ ਵਾਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਮਤਲਬ ਇੰਨੇ ਪਿਆਰ ਦੇ ਨਾਲ, ਇੰਨੇ ਸਤਿਕਾਰ ਦੇ ਨਾਲ ਪੇਸ਼ ਆਉਂਦੇ ਹੈ ਕਿ ਸੱਚਮੁੱਚ ਦੂਸਰਿਆਂ ਦਾ ਦਿਲ ਵੀ ਜਿਹੜਾ ਹੈ ਉਹ ਮੋਹਿਆ ਜਾਂਦਾ ਹੈ। ਸੋਨੇ ਦੇ ਕੰਗਣ ਦੀ ਘਟਨਾ ਮੈਂ ਅੱਜ ਬਿਆਨ ਕਰਨ ਜਾ ਰਿਹਾ। ਵੈਸੇ ਤਾਂ ਤੁਸੀਂ ਇਸ ਘਟਨਾ ਤੋਂ ਵਾਕਿਫ ਹੀ ਹੋ, ਲੇਕਿਨ ਸੋਨੇ ਦਾ ਕੰਗਣ ਜਿਹੜਾ ਸੀਗਾ ਉਸ ਦੀ ਕੀ ਘਟਨਾ ਹੈ, ਇਸ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਦੋਸਤੋ, ਦੱਸਦੇ ਨੇ, ਜੋ ਇਤਿਹਾਸ ਦੱਸਦਾ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਇੱਕ ਕੁਟੀਆ ਦੇ ਵਿੱਚ ਰਹਿੰਦੇ ਸਨ, ਜਿੱਥੇ ਕਿ ਜੁੱਤੀਆਂ ਗੰਢਣ ਦਾ ਉਹ ਮਤਲਬ ਕੰਮ ਕਰਦੇ ਸੀ, ਕਿਰਤ ਕਰਦੇ ਸੀ ਔਰ ਜਿੱਥੇ ਉਹ ਆਪਣਾ ਨਿਰਵਾਹ ਕਰਦੇ ਸੀ ਉੱਥੇ ਹੀ ਆਪਣੇ ਪਰਿਵਾਰ ਦਾ ਵੀ ਨਿਰਵਾਹ ਕਰਦੇ ਸੀ। ਯਾਨੀ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਜੁੱਤੀਆਂ ਗੰਢਣ ਦਾ ਕੰਮ ਕੀਤਾ ਹੋਇਆ ਸੀ। ਲੇਕਿਨ ਇਤਿਹਾਸ ਦੱਸਦਾ ਹੈ ਕਿ ਜਿਸ ਰਸਤੇ ਦੇ ਉੱਪਰ ਸਤਿਗੁਰ ਰਵਿਦਾਸ ਮਹਾਰਾਜ ਦੀ ਕੁਟੀਆ ਸੀ, ਉੱਥੋਂ ਵੀ ਹਰ ਮਤਲਬ ਰੋਜ਼ ਜਿਹੜੇ ਗੰਗਾ ਮਾਤਾ ਜੀ ਦੇ ਇਸ਼ਨਾਨ, ਗੰਗਾ ਮਾਤਾ ਜੀ ਦੇ ਦਰਸ਼ਨ ਕਰਨ ਵਾਸਤੇ ਕੁਝ ਪੰਡਤ ਆਇਆ ਜਾਇਆ ਕਰਦੇ ਸਨ। ਔਰ ਸਤਿਗੁਰ ਰਵਿਦਾਸ ਮਹਾਰਾਜ ਜੀ ਹਮੇਸ਼ਾ ਆਪਣੇ ਕੰਮ ਦੇ ਵਿੱਚ ਧਿਆਨ ਰੱਖਦੇ ਸੀ ਔਰ ਕਹਿੰਦੇ ਆ ਨਾ ਵੀ ਹੱਥ ਕਾਰ ਵੱਲ ਤੇ ਨਜ਼ਰ ਯਾਰ ਵੱਲ, ਲੇਕਿਨ ਲਿਵ ਉਹਨਾਂ ਦੀ ਉਸ ਪਰਮ ਪਿਤਾ ਪਰਮਾਤਮਾ ਦੇ ਨਾਲ ਹਮੇਸ਼ਾ ਜੁੜੀ ਰਹਿੰਦੀ ਸੀ। ਸਤਿਗੁਰ ਰਵਿਦਾਸ ਮਹਾਰਾਜ ਇੱਕ ਦਿਨ ਆਪਣੇ ਕੰਮ ਦੇ ਵਿੱਚ ਪੂਰੀ ਤਰ੍ਹਾਂ ਵਿਅਸਤ, ਪੰਡਤ ਜੀ ਕੁਛ ਉੱਥੋਂ ਦੀ ਕੁਟੀਆ ਦੇ ਕੋਲ ਦੀ ਲੰਘੇ ਔਰ ਉਹਨਾਂ ਦੇ ਵਿੱਚੋਂ ਇੱਕ ਪੰਡਤ ਜੀ ਦੀ ਜਿਹੜੀ ਜੁੱਤੀ ਹੈ ਉਹ ਟੁੱਟ ਜਾਂਦੀ ਹੈ। ਜਦੋਂ ਟੁੱਟ ਜਾਂਦੀ ਹੈ ਤਾਂ ਉਸਦੇ ਜ਼ਿਹਨ ਦੇ ਵਿੱਚ ਇੱਕ ਗੱਲ ਹੁੰਦੀ ਹੈ ਵੀ ਰਾਹ ਦੇ ਵਿੱਚ ਰਵਿਦਾਸ ਦੀ ਕੁਟੀਆ ਹੈ ਜੋ ਕਿ ਜੁੱਤੀਆਂ ਗੰਢਣ ਦਾ ਕੰਮ ਕਰਦਾ ਹੈ, ਉਹ ਕਿਤੇ ਮੈਨੂੰ ਨਵਾਂ ਜੋੜਾ ਦੇਵੇ ਨਾ ਤਾਂ ਮਜ਼ਾ ਆ ਜਾਵੇ। ਔਰ ਹੋਇਆ ਵੀ ਇਸ ਤਰ੍ਹਾਂ, ਜਦੋਂ ਉਹ ਪੰਡਤ ਜੀ ਬਕਾਇਦਾ ਤੌਰ ਤੇ ਸਤਿਗੁਰ ਰਵਿਦਾਸ ਜੀ ਦੀ ਕੁਟੀਆ ਦੇ ਕੋਲ ਪਹੁੰਚੇ ਤਾਂ ਸਤਿਗੁਰ ਰਵਿਦਾਸ ਜੀ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਉਹਨਾਂ ਨੂੰ ਆਉਣ ਦਾ ਕਾਰਨ ਔਰ ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਵੀ ਉਹਨਾਂ ਨੇ ਬੁਲਾਉਣਾ ਸੀ ਉਹ ਉਸ ਨੂੰ ਬੁਲਾਇਆ ਹੈ। ਲੇਕਿਨ ਜਦੋਂ ਪਤਾ ਲੱਗਾ ਕਿ ਇਹਨਾਂ ਦੀ ਜੁੱਤੀ ਟੁੱਟ ਗਈ ਹੈ ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਪੰਡਤ ਜੀ ਨੂੰ ਇੱਕ ਨਵਾਂ ਜੋੜਾ ਜਿਹੜਾ ਜੁੱਤੀਆਂ ਦਾ ਉਹ ਦੇ ਦਿੱਤਾ ਹੈ। ਔਰ ਪੰਡਤ ਜੀ ਬੜੇ ਖੁਸ਼ ਹੋਏ, ਕਿਉਂਕਿ ਉਹਨਾਂ ਦੇ ਦਿਲ ਦੇ ਵਿੱਚ ਇਹ ਪਹਿਲਾਂ ਹੀ ਗੱਲ ਸੀਗੀ ਕਿ ਕਿਤੇ ਨਾ ਕਿਤੇ ਮੈਨੂੰ ਇੱਕ ਜੋੜਾ ਨਵਾਂ ਮਿਲ ਜਾਵੇ ਤਾਂ ਫਿਰ ਮਜ਼ਾ ਹੀ ਆ ਜਾਵੇ। ਬੜੇ ਖੁਸ਼ ਸੀਗੇ। ਤਾਂ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਪੰਡਤ ਜੀ ਤੋਂ ਪੁੱਛਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਗੰਗਾ ਮਾਤਾ ਦੇ ਦਰਸ਼ਨਾਂ ਲਈ ਜਾ ਰਹੇ ਹਾਂ, ਉੱਥੇ ਇਸ਼ਨਾਨ ਕਰਾਂਗੇ ਔਰ ਇਸ਼ਨਾਨ ਕਰਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਾਂਗੇ। ਤਾਂ ਸਤਿਗੁਰ ਰਵਿਦਾਸ ਜੀ ਨੇ ਪੰਡਤ ਜੀ ਨੂੰ ਕਿਹਾ ਕਿ ਜੇ ਤੁਸੀਂ ਗੰਗਾ ਮਾਤਾ ਜੀ ਦੇ ਦਰਸ਼ਨਾਂ ਨੂੰ ਜਾ ਰਹੇ ਹੋ ਤਾਂ ਇੱਕ ਮੇਰਾ ਵੀ ਛੋਟਾ ਜਿਹਾ ਕੰਮ ਕਰ ਦੇਣਾ। ਤਾਂ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਇੱਕ ਦਮੜੀ ਉਸ ਪੰਡਤ ਜੀ ਨੂੰ ਦਿੱਤੀ ਕਿ ਇਹ ਦਮੜੀ ਮੇਰੀ ਵੀ ਤੁਸੀਂ ਦਾਨ ਜਾਂ ਭੇਂਟ ਮਾਤਾ ਜੀ ਨੂੰ ਕਰ ਦੇਣੀ ਹੈ। ਲੇਕਿਨ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਇੱਕ ਸ਼ਰਤ ਜਿਹੜੀ ਸੀ ਉਹ ਪੰਡਤ ਜੀ ਦੇ ਨਾਲ ਸਾਂਝੀ ਕੀਤੀ। ਕਹਿੰਦੇ ਮੇਰੀ ਦਮੜੀ ਜਿਹੜੀ ਹੈ ਇਹ ਨਹੀਂ ਹੈ ਕਿ ਤੁਸੀਂ ਜਾ ਕੇ ਗੰਗਾ ਵਿੱਚ ਸੁੱਟ ਦੇਣੀ ਹੈ। ਮੇਰੀ ਦਮੜੀ ਜਦੋਂ ਤੱਕ ਗੰਗਾ ਮਾਤਾ ਜੀ ਆਪਣਾ ਹੱਥ ਗੰਗਾ ਦੇ ਵਿੱਚੋਂ ਬਾਹਰ ਨਾ ਕੱਢੇ, ਉਨੀ ਦੇਰ ਤੱਕ ਤੁਸੀਂ ਮੇਰੀ ਇਹ ਦਮੜੀ ਭੇਂਟ ਨਹੀਂ ਕਰਨੀ। ਔਰ ਜਦੋਂ ਮਾਤਾ ਗੰਗਾ ਜੀ ਦਾ ਹੱਥ ਉੱਪਰ ਆ ਗਿਆ ਤੇ ਉਹਨਾਂ ਦੀ ਤਲੀ ਦੇ ਉੱਪਰ ਇਹ ਦਮੜੀ ਰੱਖ ਦੇਣੀ ਹੈ। ਹੁਣ ਦੋਸਤੋ, ਪੰਡਤ ਅਭਿਮਾਨੀ ਸੀ, ਹੰਕਾਰੀ ਸੀ। ਉਹ ਮਨ ਹੀ ਮਨ ਵਿੱਚ ਸੋਚਣ ਲੱਗ ਪਿਆ ਕਿ ਅਸੀਂ ਹਰ ਰੋਜ਼ ਹੀਰੇ, ਮੋਤੀ, ਜਵਾਹਰਾਤ, ਪਤਾ ਨਹੀਂ ਕਿਸ ਕਿਸ ਤਰ੍ਹਾਂ ਦਾ ਮਹਿੰਗਾ ਜਿਹੜਾ ਹੈ ਉੱਥੇ ਅਸੀਂ ਸਮਾਨ ਚੜਾਉਂਦੇ ਆ, ਸਾਡੀ ਤਾਂ ਅੱਜ ਤੱਕ ਗੰਗਾ ਮਾਤਾ ਨੇ ਭੇਂਟ ਨੂੰ ਸਵੀਕਾਰ ਕਰਨ ਵਾਸਤੇ ਆਪਣਾ ਹੱਥ ਨਹੀਂ ਕੱਢਿਆ, ਤਾਂ ਇਹ ਰਵਿਦਾਸ ਜਿਹੜਾ ਕਿ ਚਮਾਰ ਜਾਤੀ ਦੇ ਨਾਲ ਸੰਬੰਧਿਤ ਹੈ, ਇਸ ਦੀ ਇਹ ਛੋਟੀ ਜਿਹੀ ਦਮੜੀ, ਉਹ ਹੱਸਦਾ ਹੋਇਆ ਉੱਥੋਂ ਨਿਕਲ ਗਿਆ। ਦੋਸਤੋ, ਜਦੋਂ ਇਸ ਘਟਨਾ ਨੂੰ ਅੱਗੇ ਤੋਰੀਏ, ਜਦੋਂ ਪੰਡਤ ਜੀ ਗੰਗਾ ਦੇ ਕਿਨਾਰੇ ਪਹੁੰਚੇ ਔਰ ਉਹਨਾਂ ਨੇ ਜੋ ਵੀ ਮਤਲਬ ਭੇਂਟ ਕਰਨਾ ਸੀ, ਸੋਨਾ, ਚਾਂਦੀ, ਹੀਰੇ, ਜਵਾਹਰਾਤ, ਉਹ ਗੰਗਾ ਮਾਤਾ ਨੂੰ ਭੇਂਟ ਕੀਤੇ, ਇਸ਼ਨਾਨ ਕੀਤੇ ਔਰ ਕਰਨ ਤੋਂ ਬਾਅਦ ਜਦੋਂ ਵਾਪਸ ਜਾਣ ਲੱਗਾ ਤਾਂ ਉਹ ਭੁੱਲ ਚੁੱਕਾ ਸੀ ਕਿ ਰਵਿਦਾਸ ਦੀ ਦਮੜੀ ਵੀ ਮੈਂ ਭੇਂਟ ਕਰਨੀ ਹੈ। ਤੇ ਗੰਗਾ ਮਾਤਾ ਜੀ ਦੀ ਗੰਗਾ ਚੋਂ ਆਵਾਜ਼ ਆਈ ਕਿ ਪੰਡਤ ਜੀ, ਤੁਸੀਂ ਬਹੁਤ ਕੁਝ ਭੁੱਲ ਰਹੇ ਹੋ, ਤੁਸੀਂ ਮੇਰੇ ਸਭ ਤੋਂ ਪਿਆਰੇ ਭਗਤ ਰਵਿਦਾਸ ਦੀ ਦਿੱਤੀ ਹੋਈ ਦਮੜੀ ਮੇਰੇ ਤੱਕ ਕਿਉਂ ਨਹੀਂ ਪਹੁੰਚਾ ਰਹੇ? ਔਰ ਉਸ ਪੰਡਤ ਨੇ ਜਦੋਂ ਪਿੱਛੇ ਮੁੜ ਕੇ ਦੇਖਿਆ, ਇਹ ਆਵਾਜ਼ ਸੁਣੀ, ਤਾਂ ਉਸਨੇ ਆਲੇ ਦੁਆਲੇ ਦੇਖਿਆ, ਉਸ ਨੂੰ ਕੁਝ ਵੀ ਨਜ਼ਰ ਨਹੀਂ ਆਇਆ। ਫਿਰ ਗੰਗਾ ਮਾਤਾ ਜੀ ਨੇ ਕਿਹਾ ਕਿ ਤੁਸੀਂ ਉਹਨਾਂ ਦੀ ਦਿੱਤੀ ਹੋਈ ਭੇਂਟ ਮੈਨੂੰ ਦੇ ਦਿਓ। ਇੰਨਾ ਜੇ ਗੱਲ ਚੱਲ ਹੀ ਰਹੀ ਸੀ ਤੇ ਗੰਗਾ ਦੇ ਵਿੱਚੋਂ ਇੱਕ ਬਹੁਤ ਹੀ ਸੁੰਦਰ ਹੱਥ ਜਿਹੜਾ ਹੈ ਉਹ ਗੰਗਾ ਦੇ ਵਿੱਚੋਂ ਬਾਹਰ ਨਿਕਲਿਆ। ਪੰਡਤ ਦੇਖ ਕੇ ਹੈਰਾਨ ਹੋ ਗਿਆ। ਪੰਡਤ ਦੇਖ ਕੇ ਮਤਲਬ ਉਸ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਸਾਰਾ ਕੁਝ ਕੀ ਹੈ। ਜਦੋਂ ਦੇਖੀ ਜਾ ਰਿਹਾ ਸੀ ਤੇ ਗੰਗਾ ਮਾਤਾ ਜੀ ਨੇ ਫਿਰ ਕਿਹਾ, ਲਿਆਓ ਮੇਰੇ ਸਭ ਤੋਂ ਪਿਆਰੇ ਸੇਵਕ ਰਵਿਦਾਸ ਜੀ ਦੀ ਦਮੜੀ। ਔਰ ਗੰਗਾ ਮਾਤਾ ਨੇ ਆਪਣਾ ਹੱਥ ਅੱਗੇ ਕਰ ਦਿੱਤਾ ਹੈ। ਪੰਡਤ ਨੇ ਸਤਿਗੁਰੂ ਰਵਿਦਾਸ ਦੁਆਰਾ ਦਿੱਤੀ ਹੋਈ ਦਮੜੀ ਗੰਗਾ ਮਾਈ ਦੀ ਹਥੇਲੀ ਤੇ ਰੱਖ ਦਿੱਤੀ ਔਰ ਗੰਗਾ ਮਾਈ ਨੇ ਇੱਕ ਸੋਨੇ ਦਾ ਕੰਗਣ, ਜਿਸ ਦੀ ਕੀਮਤ ਅੰਦਾਜ਼ਾ ਲਗਾਇਆ ਨਹੀਂ ਲਗਾ ਸਕਦੇ, ਜਿਹੜਾ ਕਿ ਇੰਨਾ ਖੂਬਸੂਰਤ ਸੀ ਕਿ ਉਸਦੇ ਲਿਸ਼ਕਾਰੇ ਜਿਹੜੇ ਸੀ ਉਹ ਸਾਰੇ ਪਾਸੇ ਪੈ ਰਹੇ ਸੀ। ਤਾਂ ਮਾਤਾ ਗੰਗਾ ਜੀ ਨੇ ਪੰਡਤ ਜੀ ਨੂੰ ਕਿਹਾ ਕਿ ਇਹ ਜਿਹੜਾ ਸੋਨੇ ਦਾ ਕੰਗਣ ਹੈ, ਇਹ ਮੇਰੇ ਵੱਲੋਂ ਰਵਿਦਾਸ ਨੂੰ ਤੋਹਫੇ ਦੇ ਤੌਰ ਤੇ ਦੇ ਦੇਣਾ। ਔਰ ਇੰਨੀ ਗੱਲ ਕਹਿ ਕੇ ਗੰਗਾ ਮਾਈ ਅਲੋਪ ਹੋ ਗਈ ਔਰ ਪੰਡਤ ਹੱਕਾ ਬੱਕਾ ਰਹਿ ਗਿਆ। ਹੁਣ ਸੋਨੇ ਦਾ ਕੰਗਣ ਬਹੁਤ ਕੀਮਤੀ ਸੀ, ਪੰਡਤ ਦਾ ਦਿਲ ਬੇਈਮਾਨ ਹੋ ਗਿਆ। ਹੁਣ ਪੰਡਤ ਕਦੇ ਆਪਣੇ ਘਰ ਵੱਲ, ਕਦੇ ਸਤਿਗੁਰੂ ਰਵਿਦਾਸ ਬਾਰੇ ਸੋਚ ਰਿਹਾ ਹੈ ਔਰ ਕਦੇ ਉਸ ਜੜਾਊ ਕੰਗਣ ਬਾਰੇ ਸੋਚ ਰਿਹਾ ਹੈ ਜਿਸ ਦੀਆਂ ਧਮਕਾਰਾਂ, ਮਤਲਬ ਜਿਸ ਦੇ ਲਸ਼ਕਾਰੇ, ਮਤਲਬ ਉਸ ਨੂੰ ਅਲੋਪ ਕਰਨ ਦੇ ਬਾਵਜੂਦ ਵੀ ਉਸ ਦੇ ਲਸ਼ਕਾਰੇ ਉਸ ਚੀਜ਼ ਚੋਂ ਬਾਹਰ ਨਿਕਲ ਰਹੇ ਸਨ। ਪੰਡਤ ਦਾ ਦਿਲ ਜਦੋਂ ਬੇਈਮਾਨ ਹੋ ਗਿਆ, ਉਸਨੇ ਸੋਨੇ ਦਾ ਜਿਹੜਾ ਕੰਗਣ ਸੀ ਉਹ ਰਵਿਦਾਸ ਗੁਰੂ ਨੂੰ ਦੇਣ ਦੀ ਬਜਾਏ ਉਹ ਆਪਣੇ ਘਰ ਲੈ ਗਿਆ ਔਰ ਪਹੁੰਚਦਿਆਂ ਪਹੁੰਚਦਿਆਂ ਇਹ ਕੰਗਣ ਜਿਹੜਾ ਹੈ ਉਹ ਉਸ ਵੇਲੇ ਦੇ ਰਾਜੇ ਨਰੇਸ਼ ਤੱਕ ਪਹੁੰਚ ਗਿਆ। ਜਦੋਂ ਰਾਜੇ ਨਰੇਸ਼ ਤੱਕ ਉਹ ਕੰਗਣ ਪਹੁੰਚਿਆ ਔਰ ਉਹ ਕੰਗਣ ਰਾਜੇ ਨੇ ਆਪਣੀ ਰਾਣੀ ਨੂੰ ਦੇ ਦਿੱਤਾ ਹੈ। ਜਦੋਂ ਰਾਣੀ ਨੇ ਉਹ ਕੰਗਣ ਹੱਥ ਵਿੱਚ ਪਾਇਆ, ਉਹ ਬਾਗੋ ਬਾਗ ਹੋ ਗਈ, ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਔਰ ਜਦੋਂ ਉਸਨੇ ਆਪਣਾ ਹੱਥ ਦੂਸਰਾ ਵੇਖਿਆ ਜਿਸ ਦੇ ਵਿੱਚ ਕੰਗਣ ਨਹੀਂ ਪਾਇਆ ਹੋਇਆ ਸੀ, ਉਹ ਉਸ ਨੂੰ ਬੁਰਾ ਲੱਗਣ ਲੱਗ ਪਿਆ। ਤਾਂ ਉਸਨੇ ਰਾਜੇ ਨੂੰ ਕਿਹਾ ਕਿ ਰਾਜਨ, ਮੇਰੇ ਇੱਕ ਹੱਥ ਦੇ ਵਿੱਚ ਤਾਂ ਕੰਗਣ ਹੈ, ਪਰ ਦੂਸਰਾ ਮੇਰਾ ਜਿਹੜਾ ਹੱਥ ਹੈ, ਮੇਰੀ ਕਲਾਈ ਜਿਹੜੀ ਹੈ ਉਹ ਬਿਲਕੁਲ ਸੁੰਨੀ ਹੈ। ਮੈਨੂੰ ਇਹਦੇ ਨਾਲ ਦਾ ਜਿਹੜਾ ਇੱਕ ਹੋਰ ਸੋਨੇ ਦਾ ਕੰਗਣ ਚਾਹੀਦਾ ਹੈ। ਜਿੱਥੋਂ ਉਸ ਪੰਡਤ ਨੇ ਇਹ ਕੰਗਣ ਬਣਾਇਆ ਹੈ, ਮੈਨੂੰ ਉੱਥੇ ਲੈ ਚਲੋ ਜਾਂ ਮੈਨੂੰ ਉੱਥੋਂ ਇਹ ਕੰਗਣ ਬਣਾ ਕੇ ਦੇ ਦਿਓ। ਰਾਜੇ ਨੇ ਪੰਡਤ ਨੂੰ ਫਿਰ ਦਰਬਾਰ ਦੇ ਵਿੱਚ ਹਾਜ਼ਰ ਕੀਤਾ, ਕਿਉਂਕਿ ਉਸਦੇ ਦਿਲ 'ਚ ਲਾਲਚ ਆ ਗਿਆ ਸੀ ਕਿ ਕੰਗਣ ਦੇਣ ਤੋਂ ਬਾਅਦ ਮੈਨੂੰ ਰਾਜਾ ਮਾਲਾ ਮਾਲ ਕਰ ਦੇਗਾ। ਤੇ ਰਾਜੇ ਨੇ ਪੰਡਤ ਨੂੰ ਫਿਰ ਹੁਕਮ ਦਿੱਤਾ ਹੈ ਕਿ ਪੰਡਤ ਜੀ, ਇਸ ਨਾਲ ਦਾ ਸਾਨੂੰ ਇੱਕ ਕੰਗਣ ਹੋਰ ਬਣਾ ਕੇ ਦਿਓ। ਹੁਣ ਪੰਡਤ ਵਿਚਾਰਾ ਸੋਚਾਂ ਵਿੱਚ ਪੈ ਗਿਆ ਕਿ ਮੈਂ ਕੀ ਕਰਾਂ, ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਉਸਨੇ ਬਹੁਤ ਦੁਕਾਨਾਂ 'ਚ ਪੁੱਛਿਆ ਕਿ ਇਸ ਨਾਲ ਦਾ ਕੰਗਣ ਬਣ ਜਾਏਗਾ, ਕਿਸੇ ਨੇ ਵੀ ਹਾਂ ਨਹੀਂ ਕੀਤੀ ਔਰ ਸਭ ਨੇ ਕਿਹਾ ਕਿ ਇਹ ਕੰਗਣ ਸਾਡੇ ਕੋਲੋਂ ਨਹੀਂ ਬਣਨਾ, ਕਿਉਂਕਿ ਉਸ ਕੰਗਣ ਦੇ ਵਿੱਚ ਪ੍ਰੀਤ ਸੀ, ਪਿਆਰ ਸੀ, ਇੱਕ ਲਗਨ ਸੀ। ਜਦੋਂ ਬਹੁਤ ਘੁੰਮੇ ਤਾਂ ਪੰਡਤ ਹਾਰ ਕੇ ਫਿਰ ਰਾਜੇ ਦੇ ਦਰਬਾਰ ਦੇ ਵਿੱਚ ਪਹੁੰਚ ਗਿਆ। ਉਧਰ ਰਾਣੀ ਹਰ ਰੋਜ਼ ਇੰਤਜ਼ਾਰ ਕਰਦੀ ਸੀ ਕਿ ਕਦੋਂ ਸੋਨੇ ਦਾ ਕੰਗਣ ਆਵੇ ਤਾਂ ਮੈਂ ਦੋਹਾਂ ਬਾਹਾਂ ਵਿੱਚ ਪਾ ਕੇ ਆਪਣੇ ਆਪ ਨੂੰ ਹੋਰ ਖੂਬਸੂਰਤ ਮਤਲਬ ਦਿਖਾਉਣ ਦੀ ਕੋਸ਼ਿਸ਼ ਕਰਾਂ। ਹੁਣ ਦੋਸਤੋ, ਰਾਣੀ ਕੰਗਣ ਦੇ ਇੰਤਜ਼ਾਰ ਦੇ ਵਿੱਚ ਬਿਮਾਰ ਰਹਿਣ ਲੱਗ ਪਈ। ਉਸ ਨੂੰ ਗਮ ਲੱਗਣ ਲੱਗ ਪਿਆ ਕਿ ਮੈਨੂੰ ਜਦੋਂ ਤੱਕ ਇਹ ਕੰਗਣ ਇਸ ਤਰ੍ਹਾਂ ਦਾ ਨਹੀਂ ਮਿਲਦਾ, ਮੈਨੂੰ ਲੱਗਦਾ ਕਿ ਮੈਂ ਬਿਨਾਂ ਕੰਗਣ ਦੇ ਹੀ ਇਸ ਦੁਨੀਆ ਤੋਂ ਚਲੇ ਜਾਵਾਂਗੀ। ਤਦ ਰਾਜੇ ਨੇ ਫਿਰ ਪੰਡਤ ਨੂੰ ਬੁਲਾਇਆ ਕਿ ਪੰਡਤ ਜੀ, ਤੁਹਾਨੂੰ ਆਖਰੀ ਵਾਰ ਕਹਿ ਰਿਹਾ ਕਿ ਸੋਨੇ ਦਾ ਕੰਗਣ ਇਹ ਪੈਦਾ ਕਰ ਦਿਓ, ਨਹੀਂ ਤਾਂ ਮੇਰੀ ਵਾਈਫ ਜਿਹੜੀ ਹੈ ਉਹ ਹੋਰ ਜ਼ਿਆਦਾ ਬਿਮਾਰ ਹੋ ਜਾਏਗੀ। ਫਿਰ ਪੰਡਤ ਨੇ ਜਦੋਂ ਆਪਣੇ ਆਪ ਨੂੰ ਫਸਿਆ ਮਹਿਸੂਸ ਕੀਤਾ, ਉਹ ਕਹਾਵਤ ਸੁਣੀ ਹੈ ਨਾ ਬਈ ਆਪੇ ਹੀ ਫਸੀਏ ਤੈਨੂੰ ਕੌਣ ਛੁਡਾਵੇ। ਹੁਣ ਪੰਡਤ ਪੂਰੀ ਤਰ੍ਹਾਂ ਬਿਪਤਾ ਦੇ ਵਿੱਚ ਘਿਰ ਚੁੱਕਾ ਸੀ। ਉਸ ਨੂੰ ਦੱਸਣਾ ਪਿਆ ਕਿ ਇਹ ਕੰਗਣ ਮੈਂ ਨਹੀਂ ਬਣਾਇਆ, ਇਹ ਕੰਗਣ ਅਸਲ ਵਿੱਚ ਰਵਿਦਾਸ ਨੇ ਇੱਕ ਭੇਂਟ ਦਿੱਤੀ ਸੀ ਦਮੜੀ ਦੀ, ਤੇ ਗੰਗਾ ਮਾਈ ਜਦੋਂ ਤੱਕ ਹੱਥ ਬਾਹਰ ਕੱਢ ਕੇ ਮੇਰੀ ਦਮੜੀ ਸਵੀਕਾਰ ਨਹੀਂ ਕਰਦੀ, ਓਨੀ ਦੇਰ ਤੱਕ ਤੁਸੀਂ ਇਹ ਦਮੜੀ ਗੰਗਾ ਵਿੱਚ ਨਹੀਂ ਸੁੱਟਣੀ। ਔਰ ਮੈਂ ਬਕਾਇਦਾ ਤੌਰ ਤੇ ਜਦੋਂ ਦਮੜੀ ਸੁੱਟਣ ਲੱਗਾ ਤੇ ਗੰਗਾ ਮਾਈ ਦਾ ਹੱਥ ਆ ਗਿਆ, ਔਰ ਇਹ ਤੋਹਫੇ ਦੇ ਤੌਰ ਤੇ ਗੰਗਾ ਮਾਈ ਜੀ ਨੇ ਗੁਰੂ ਰਵਿਦਾਸ ਜੀ ਨੂੰ ਦਿੱਤਾ ਸੀ ਇਹ ਸੋਨੇ ਦਾ ਕੰਗਣ। ਜਦੋਂ ਸੋਨੇ ਦਾ ਕੰਗਣ ਮੈਂ ਵੇਖਿਆ ਤਾਂ ਮੇਰੇ ਦਿਲ 'ਚ ਲਾਲਚ ਆ ਗਿਆ ਕਿ ਤੁਸੀਂ ਮੈਨੂੰ ਮਾਲਾ ਮਾਲ ਕਰ ਦੋਗੇ, ਪਰ ਤੁਸੀਂ ਤਾਂ ਮੇਰਾ ਬੁਰਾ ਹਾਲ ਕਰ ਦਿੱਤਾ ਹੈ। ਹੁਣ ਰਾਜਾ ਜਿਹੜਾ ਸੀ ਪੂਰੇ ਮਤਲਬ ਆਪਣੀ ਆਵਾਮ ਦੇ ਨਾਲ, ਆਪਣੀ ਮਤਲਬ ਕਹਿ ਸਕਦੇ ਹਾਂ ਕਿ ਜਿੰਨੇ ਵੀ ਉਹਨਾਂ ਦੇ ਅਹਿਲਕਾਰ ਸੀ, ਉਹਨਾਂ ਨੂੰ ਲੈ ਕੇ ਗੁਰੂ ਰਵਿਦਾਸ ਜੀ ਦੀ ਉਸ ਕੁਟੀਆ ਤੇ ਆ ਪਹੁੰਚੇ। ਜਦੋਂ ਰਵਿਦਾਸ ਜੀ ਦੀ ਕੁਟੀਆ ਤੇ ਪਹੁੰਚੇ ਤਦ ਰਾਜਾ, ਉਹਨਾਂ ਦੇ ਅਹਿਲਕਾਰ, ਹੋਰ ਬਹੁਤ ਸਾਰੇ ਲੋਕ ਸੀ ਜਿਹੜੇ ਕਿ ਸਤਿਗੁਰੂ ਰਵਿਦਾਸ ਜੀ ਦੀ ਕੁਟੀਆ ਤੇ ਨਜ਼ਰ ਆ ਰਹੇ ਸੀ। ਤਾਂ ਪੰਡਤ ਨੇ ਸਾਰੀ ਗੱਲਬਾਤ ਸੁਣਾਈ। ਜਦ ਪੰਡਤ ਨੇ ਇਹ ਗੱਲ ਕਹੀ ਕਿ ਰਵਿਦਾਸ ਜੀ, ਇਸ ਤਰ੍ਹਾਂ ਦਾ ਕੰਗਣ ਰਾਣੀ ਨੂੰ ਚਾਹੀਦਾ ਹੈ, ਜੇ ਦੇ ਦਿਓ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ ਸਜ਼ਾ ਤਾਂ ਮੈਨੂੰ ਮਿਲਣੀ ਮਿਲਣੀ ਹੈ। ਉਹ ਕੁੱਲ ਮਾਲਕ ਅਕਾਲ ਪੁਰਖ ਦਾ ਰੂਪ ਸਤਿਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਨੇ ਉਸ ਵੇਲਾ ਹੀ ਇਹ ਸਾਰੀ ਬਿਪਤਾ ਨੂੰ ਜਾਣ ਲਿਆ। ਜਦੋਂ ਜਾਣਿਆ ਤਾਂ ਉਹਨਾਂ ਨੇ ਮਾਤਾ ਗੰਗਾ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ। ਅਰਦਾਸ ਕਰਕੇ ਜਿਸ ਕੁੰਡ ਦੇ ਕੋਲ, ਜਿਸ ਕੁੰਡ ਦੇ ਵਿੱਚ ਪਾਣੀ ਰੱਖਿਆ ਹੁੰਦਾ ਹੈ, ਜਿਸ ਨੂੰ ਜਦੋਂ ਕੋਈ ਜੁੱਤੀ ਗੰਢਦੇ ਹਾਂ ਤੇ ਚਮੜੇ ਨੂੰ ਨਰਮ ਕਰਨ ਵਾਸਤੇ ਪਾਣੀ ਦਾ ਲੇਪ ਲਗਾਇਆ ਜਾਂਦਾ ਹੈ, ਜਦੋਂ ਉਸ ਕੁੰਡ ਨੂੰ ਸਤਿਗੁਰੂ ਰਵਿਦਾਸ ਜੀ ਨੇ ਚੱਕਿਆ ਤੇ ਉਸ ਕੁੰਡ ਦੇ ਨੀਚੇ ਉਸ ਤਰ੍ਹਾਂ ਦੇ ਜੜਾਊ ਕੰਗਣਾਂ ਦਾ, ਸੋਨੇ ਦੇ ਕੰਗਣਾਂ ਦਾ ਦਰਿਆ ਵਗ ਰਿਹਾ ਸੀ। ਇਹ ਸਭ ਕੁਝ ਵੇਖ ਕੇ ਉਹ ਹੱਕੇ ਬੱਕੇ ਰਹਿ ਗਏ। ਉਹ ਪੰਡਤ ਜਿਹੜਾ ਬੇਈਮਾਨੀ ਕਰਦਾ ਸੀ, ਉਸ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਰਾਜਾ, ਉਹਨਾਂ ਦੇ ਨਾਲ ਉਹਨਾਂ ਦੀ ਪਰਜਾ, ਅਹਿਲਕਾਰ, ਉਹਨਾਂ ਦੀ ਆਪਣੀ ਵਾਈਫ, ਸਾਰੇ ਉਸ ਵੇਲਾ ਪ੍ਰਸੰਨ ਸਨ। ਸਤਿਗੁਰੂ ਰਵਿਦਾਸ ਜੀ ਦਾ ਜਿਹੜਾ ਸਰੂਪ ਸੀ ਉਹ ਬਿਲਕੁਲ ਭਖਿਆ ਹੋਇਆ ਸੀ, ਬਿਲਕੁਲ ਲਾਲ ਹੋਇਆ ਪਿਆ ਸੀ, ਕਿਉਂਕਿ ਕੁੱਲ ਮਾਲਕ ਸਨ। ਸਤਿਗੁਰੂ ਰਵਿਦਾਸ ਜੀ ਨੇ ਕਿਹਾ ਕਿ ਪੰਡਤ ਜੀ, ਇਸ ਵਿੱਚੋਂ ਜਿੰਨੇ ਕੰਗਣ ਤੁਹਾਨੂੰ ਚਾਹੀਦੇ ਆ ਚੱਕ ਲਓ, ਪਰ ਉਹ ਬੋਲ ਨਹੀਂ ਸੀ ਸਕਦਾ। ਤਦ ਸਤਿਗੁਰੂ ਰਵਿਦਾਸ ਜੀ ਨੇ ਉਸ ਵਗ ਰਹੇ ਕੰਗਣਾਂ ਦੇ ਦਰਿਆ ਵਿੱਚੋਂ ਇੱਕ ਕੰਗਣ ਚੱਕਿਆ ਔਰ ਚੱਕ ਕੇ ਉਸ ਨੂੰ ਦੇ ਦਿੱਤਾ ਹੈ। ਔਰ ਇਤਿਹਾਸ ਦੱਸਦਾ ਹੈ ਕਿ ਉਸ ਵੇਲੇ ਜਿੰਨੇ ਅਹਿਲਕਾਰ ਸਨ ਉਸ ਰਾਜੇ ਨਰੇਸ਼ ਨਾਲ ਪਹੁੰਚੇ ਸਨ, ਸਤਿਗੁਰੂ ਰਵਿਦਾਸ ਜੀ ਦੀ ਸੱਚੀ ਲਗਨ, ਸੱਚੀ ਪ੍ਰੀਤ ਔਰ ਹੱਕ ਹਲਾਲ ਦੀ ਕਮਾਈ ਤੋਂ ਉਹ ਬਹੁਤ ਪ੍ਰਭਾਵਿਤ ਹੋਏ, ਬਹੁਤ ਪ੍ਰਭਾਵਿਤ ਹੋਏ ਔਰ ਸਾਰਿਆਂ ਦੇ ਸ਼ੀਸ਼ ਜਿਹੜੇ ਹੈ ਉਸ ਸਤਿਗੁਰੂ ਰਵਿਦਾਸ ਜੀ ਦੇ ਅੱਗੇ ਝੁਕ ਗਏ। ਔਰ ਪੰਡਤ ਜੀ ਨੇ ਵੀ ਆਪਣੀ ਗਲਤੀ ਨੂੰ ਸਵੀਕਾਰ ਕੀਤਾ ਕਿ ਲਾਲਚ ਵਸ ਹੋ ਕੇ ਮੈਂ ਕਿੱਡੀ ਵੱਡੀ ਗਲਤੀ ਕਰ ਬੈਠਾ ਸੀ। ਸੋ ਦੋਸਤੋ, ਸੱਚੀ ਲਗਨ, ਸੱਚਾ ਪਿਆਰ ਔਰ ਜਦੋਂ ਦਿਲ ਪੂਰੀ ਤਰ੍ਹਾਂ ਸਾਡਾ ਕਰੈਕਟਰ ਜਿਹੜਾ ਹੈ ਉਹ ਪੋਜ਼ਿਟਿਵ ਹੋਵੇ ਔਰ ਕਿਸੇ ਵੀ ਤਰ੍ਹਾਂ ਦੇ ਮਤਲਬ ਤੋਂ ਰਹਿਤ ਹੋਵੇ ਤਾਂ ਕੁੱਲ ਮਾਲਕ ਫਿਰ ਕਿਰਪਾ ਕਰਦਾ ਹੀ ਕਰਦਾ ਹੈ। ਇਤਿਹਾਸ ਦੱਸਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ। ਮੈਨੂੰ ਪਤਾ ਹੈ ਕਿ ਤੁਸੀਂ ਮਤਲਬ ਜ਼ਰੂਰ ਮਾਫ ਕਰੋਗੇ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ। ਜੇ ਅਣਜਾਣੇ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੋਈਆਂ ਤਾਂ ਫਿਰ ਮਾਫੀ ਵੀ ਤੁਸੀਂ ਦੇਣੀ ਹੈ। ਪਰ ਦੋਸਤੋ, ਹਰ ਰੋਜ਼ ਇੱਕ ਕਹਾਣੀ ਮੈਂ ਸਾਂਝੀ ਕਰਿਆ ਕਰਾਂਗਾ, ਪਰ ਸ਼ਰਤ ਇੱਕ ਹੈ ਕਿ ਤੁਸੀਂ POSU-NAMA YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਹਰ ਅਪਡੇਟਸ ਤੁਹਾਡੇ ਤੱਕ ਪਹੁੰਚ ਸਕੇ। ਜੈ ਭੀਮ, ਜੈ ਭਾਰਤ।